ਨੌਜਵਾਨ ਮੁੰਡੇ ਬਾਤ ਬਾਈ ਜਗਦੀਪ ਤੂੰ ਇਹਨੂੰ ਪ੍ਰਧਾਨ ਜੀ ਮੈਨੂੰ
ਵੀ ਉਹ ਸਮਾਂ ਲੰਘ ਗਿਆ, ਕੰਮ ਕਰਨ ਵਾਲਾ ਸਮਾਂ ਲੰਘ ਗਿਆ, ਕੰਮ ਕਰਿਆ ਸਰਕਾਰ ਨੇ। ਜਿਹੜਾ ਠੂਠਾ ਤੁਹਾਡੇ ਹੱਥ ਦੇ ਵਿੱਚ ਫੜਾਉਣ ਨੂੰ ਤਿਆਰ ਹੈ, ਪਰ ਨਹੀਂ ਫੜਿਆ ਜਾਣਾ। ਉਹ ਠੂਠਾ ਨਹੀਂ ਫੜਿਆ ਜਾਣਾ ਆਪਣੇ ਕੋਲੋਂ। ਜਿਹੜਾ ਸਾਰੇ ਕਿਸਾਨ ਕਮਾ ਕੇ ਢਿੱਡ ਭਰ ਸਕਦਾ ਹੈ। ਸਰਕਾਰ ਇਸ ਗੱਲ ਦੇ ਭੁਲੇਖੇ ਦੇ ਵਿੱਚ ਹੈ। ਐਮਐਸਪੀ ਦਾ ਜਿਹੜਾ ਮੰਗਣਾ ਆਪਣਾ, ਜਿਵੇਂ ਉਹਨਾਂ ਦਾ ਰੇਟ ਪਹਿਲਾਂ ਪੱਚੀ ਤੀਹ, ਫਿਰ ਵੀਹ ਆਇਆ, ਹੌਲੀ ਹੌਲੀ ਉਹ ਦਸ ਰੁਪਏ ਆ ਗਿਆ। ਜਦ ਐਮਐਸਪੀ ਮੰਗੀ, ਪ੍ਰਧਾਨ ਜੀ ਨੇ ਗੱਲ ਹੋਈ ਸੀ ਆਪਣੀ ਚੌਦਾਂ ਤਰੀਕ ਨੂੰ, ਉਹ ਹੈ। ਮੈਂ ਕਹਿੰਦਾ ਸਾਨੂੰ ਸਰਕਾਰ ਵੀਹ ਨਾ ਦੇਵੇ, ਪੰਦਰਾਂ ਦੇਵੇ, ਪਰ ਰੇਟ ਗਾਰੰਟੀ ਕਾਨੂੰਨ ਬਣਾਇਆ ਜਾਵੇ ਜਿਹਦੇ ਸਹਾਰੇ ਦੇ ਨਾਲ ਅਸੀਂ ਫਸਲ ਬਦਲ ਸਕੀਏ। ਅੱਜ ਜਿਹੜੀਆਂ ਫਸਲਾਂ ਨੂੰ ਅਸੀਂ ਲਾ ਤੱਕ ਸਭਾਈ ਨਹੀਂ ਜਾਊਗੀ। ਆਪਣੀ ਲੜਾਈ ਹੈ ਜਿਹੜੇ ਆਪਣੇ ਆਉਣ ਵਾਲੀ ਪਨੀਰੀ ਦੇ ਲੜਾ, ਆਪਣੇ ਪਨੀਰੀ ਦੀ ਲੜਾਈ ਹੈ ਕਿਸਾਨ ਵੀਰੋ। ਤੇ ਬਾਪ ਆਪਣੇ ਪੋਤੇ ਨੂੰ, ਪੁੱਤ ਨੂੰ ਠੂਠਾ ਫੜ ਕੇ ਮੰਗਦੇ ਨੂੰ ਨਹੀਂ ਦੇਖ ਸਕਦਾ, ਨਹੀਂ ਦੇਖੂਗਾ। ਉਹ ਅਣਖ ਨਹੀਂ, ਉਹ ਪਰਲਾਹੇ ਨੇ ਲੋਕਾਂ ਦੇ, ਜਿਹੜੇ ਅੱਜ ਇਹ ਭੁਲੇਖੇ ਦੇ ਵਿੱਚ ਲੋਕ ਤੁਹਾਨੂੰ ਪਾ ਰਹੇ ਆਮਦਨ ਦਾ ਦੋ ਹਜ਼ਾਰ ਬਾਈ ਵਾਲਾ, ਉਹ ਇਹੀ ਝਾਸਾ ਦੀ ਵੀ ਲੋਕ ਬੇਸਲੇ ਪੈ ਜਾਣ। ਮੈਂ ਇਹ ਇਸ ਲਈ ਬਹੁਤ ਜ਼ਰੂਰੀ ਹੈ ਗਰੰਟੀ ਕਾਨੂੰਨ ਬਣਾਉਣਾ। ਸਾਨੂੰ ਲੋੜ ਨਹੀਂ ਜੀਰੀ ਝੋਨਾ ਲਾਉਣ ਦੀ, ਅਸੀਂ ਹੋਰ ਫਸਲਾਂ ਬੀਜਾਂਗੇ। ਸਵਾਲ ਕਰਦੀ ਹੈ ਸਰਕਾਰ, ਦਾਲਾਂ ਦਾ ਵੀ ਬਾਹਰੋਂ ਆਉਂਦੀਆਂ ਨੇ। ਇਹ ਭਾਰਤ ਦੇ ਵਿੱਚ ਇੱਕ ਪੰਜਾਬ ਸੂਬਾ ਇਹੋ ਜਿਹਾ ਹੈ, ਕੋਈ ਚੀਜ਼ ਇਹੀ ਜਿਹੀ ਨਹੀਂ ਵੀ ਜਿਹੜੀ ਇਹਦੇ ਵਿੱਚ ਪੈਦਾ ਨਾ ਹੁੰਦੀ ਹੋਵੇ ਕਿਸਾਨੋਂ। ਹਰੇਕ ਚੀਜ਼ ਉਹਦੇ ਪੈਦਾ ਹੁੰਦੀ ਹੈ, ਪਰ
ਕੀਤਾ ਵੀਰ ਨਵਦੀਪ ਸਿੰਘ ਨੂੰ। ਸੰਗਤ ਨੂੰ ਬੇਨਤੀ ਹੈ ਕਿ ਬੈਠ ਜਾਓ, ਆਪਾਂ ਅਰਦਾਸ ਅਰਦਾਸ 'ਚ ਸ਼ਾਮਲ ਹੋਣਾ, ਅਰਦਾਸ ਹੋ ਜਾਣੀ ਹੈ। ਨਵਦੀਪ ਸਿੰਘ ਡਿਬਡਿਬਾ ਨੂੰ ਵੀ ਯਾਦ ਕੀਤਾ ਤੇ ਵੀਰ ਸ਼ੁਭਕਰਨ ਨੂੰ ਵੀ। ਜਿਹੜੀ ਸੱਚੀ ਸ਼ਰਧਾਂਜਲੀ ਆਪਾਂ ਨੂੰ ਇਹੋ ਹੀ ਆ ਕਿ ਆਪਾਂ ਅੰਦੋਲਨ ਨੂੰ ਅੱਗੇ ਨਾਲੋਂ ਵੀ ਵੱਧ ਚੜ੍ਹ ਕੇ ਜਿਹੜਾ ਵਾ ਇਹਦੇ ਵਿੱਚ ਯੋਗਦਾਨ ਪਾਈਏ ਤੇ ਇਹਨੂੰ ਤਗੜਿਆਂ ਕਰੀਏ। ਸੋ ਮੈਂ ਇਸ ਵਕਤ ਆਪਣੇ ਕੋਲ ਬਹੁਤ ਸਾਰੇ ਬੁਲਾਰੇ ਸੀ। ਸਰਦਾਰ ਜੋ ਅੱਜ ਸਰਦਾਰ ਸਤਨਾਮ ਸਿੰਘ ਜੀ ਬਹਿਰੂ ਸਾਹਿਬ ਨੇ ਇੱਕ ਗੱਲ ਕੀਤੀ ਕਿ ਪ੍ਰਧਾਨ ਜੀ ਨੇ ਆਪਾਂ ਇਸ ਬੰਦੇ ਨੂੰ ਬਹੁਤ ਚਿਰ ਬਾਅਦ ਪਛਾਣਿਆ, ਪਰ ਜਿਹੜੀ ਉਹ ਗੱਲ ਕਰਦੇ ਨੇ ਸੱਚਮੁੱਚ ਸਾਡੀ ਸਮਝ ਤੋਂ ਪਰੇ ਦੀ ਗੱਲ ਹੋ ਜਾਂਦੀ ਆ। ਹੁਣ ਵੀ ਪ੍ਰਧਾਨ ਜੀ ਵੱਲੋਂ ਇਹ ਬੇਨਤੀ ਕੀਤੀ ਗਈ ਕਿ
ਔਰ ਇੱਕ ਦੂਜੇ ਪਾਸੇ ਨੂੰ ਕਰ ਲਈ।